ਕੀ ਕਹਿਣਾ ਚਾਹੋਗੇ, ਜਥੇਬੰਦੀ ਦਾ ਆਗਾਜ਼ ਹੋ ਚੁੱਕਾ ਹੈ ਜੀ, ਹੁਣ ਮੈਂਬਰਸ਼ਿਪ ਡਰਾਈਵ ਸ਼ੁਰੂ ਕੀਤੀ ਹੈ, ਇਹ ਕਿਸ ਤਰ੍ਹਾਂ ਚੱਲੇਗੀ ਜੀ ਮੈਂਬਰਸ਼ਿਪ ਡਰਾਈਵ ਜਿਹੜੀ?
ਲੋਕਾਂ ਦੇ ਵਿੱਚ ਬੜਾ ਪਿਆਰ ਤੇ ਉਤਸ਼ਾਹ ਵਾ। ਖੁਦ ਆਪਣੇ ਆਪ ਹੀ ਆਪ ਮੁਹਾਰੇ ਹੋ ਕੇ ਤੇ ਮੈਂਬਰ ਬਣ ਰਹੇ ਆ। ਔਰਤਾਂ, ਬੱਚੇ, ਨੌਜਵਾਨ, ਬਜ਼ੁਰਗ ਆਪ ਆ ਕੇ ਮੈਂਬਰ ਬਣ ਰਹੇ ਆ।
ਜਿਹੜੀ ਪਾਰਟੀ ਆ ਉਸ ਨੂੰ ਫੰਡ ਦੀ ਵੀ ਬੜੀ ਜ਼ਰੂਰਤ ਆ, ਕਿਸ ਤਰ੍ਹਾਂ ਫਿਰ ਉਹ ਕਿਸ ਤਰ੍ਹਾਂ ਅਰੇਂਜ ਹੋਏਗਾ? ਕੀ ਇਹਦੀ ਮੈਂਬਰਸ਼ਿਪ ਡਰਾਈਵ ਦੇ ਕੁਝ ਚਾਰजेस ਵੀ ਰੱਖੇ ਗਏ ਨੇ?
ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਹੈ ਜੀ, ਉਹ ਕੋਲੋਂ ਪੈਸੇ ਦੇ ਕੇ ਮੈਂਬਰ ਬਣਾਉਣ ਡਏ ਆ। ਆਪਣੇ ਕੋਲੋਂ ਪੈਸੇ ਦੇ ਕੇ, ਸਰਪੰਚ ਆਪਣੇ ਕੋਲ ਪੈਸੇ ਦੇ ਕੇ ਮੈਂਬਰ ਬਣਾਈ ਜਾਂਦਾ। ਇੱਥੇ ਵੀਹ ਰੁਪਏ ਦੀ ਮੈਂਬਰਸ਼ਿਪ ਆ, ਜਿਹੜਾ ਸੇਵਕ ਆ ਉਹ ਸੌ ਰੁਪਇਆ ਵੀ ਦੇ ਕੇ ਜਾਣ ਡਿਆ ਵਾ।
ਲੱਗਦਾ ਦੋ ਹਜ਼ਾਰ ਸਤਾਈ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ, ਕਿਉਂਕਿ ਸਿਆਸੀ ਪਾਰਟੀ ਬਣ ਕੇ ਸਾਹਮਣੇ ਆਉਣੀ ਆ, ਹੁਣ ਵੱਡੀ ਪਾਰਟੀ ਬਣ ਕੇ ਜਿਹੜੀ ਹੈ ਸਾਹਮਣੇ ਆ ਸਕਦੀ, ਕਿਉਂਕਿ ਆਮ ਆਦਮੀ ਪਾਰਟੀ ਨੂੰ ਵੀ ਲੋਕਾਂ ਨੇ ਵੇਖ ਲਿਆ ਜਿਸ ਤਰ੍ਹਾਂ ਦੇ ਉਹਨਾਂ ਵੱਲੋਂ ਇਨੀਸ਼ੀਏਟਿਵ ਲਿੱਤੇ ਗਏ, ਕਿਸ ਤਰ੍ਹਾਂ ਦੇ ਲੋਕਾਂ ਦੇ ਲਈ ਕੀਤੇ ਗਏ ਨੇ।
ਲੋਕ ਪੁਰਾਣੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਸੀਗੀ ਨਾ, ਉਹਨਾਂ ਤੋਂ ਅੱਕ ਚੁੱਕੇ ਆ ਤੇ ਹੁਣ ਜਿਹੜੇ ਲੋਕ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਪਿਛਲੀ ਕਾਰਗੁਜ਼ਾਰੀ ਜਿਹੜੀ ਦੋ ਸਾਲ ਪਹਿਲਾਂ ਉਹਨਾਂ ਨੇ ਪੰਜਾਬ 'ਚ ਆ ਕੇ ਨਸ਼ੇ ਦੇ ਵਿਰੁੱਧ ਮੁਹਿੰਮ ਛੇੜੀ ਸੀ, ਅੰਮ੍ਰਿਤ ਬਾਣੀ ਦੇ ਨਾਲ ਜੋੜਨ ਵਾਸਤੇ ਮੁਹਿੰਮ ਛੇੜੀ ਸੀ, ਉਹ ਤੋਂ ਬਹੁਤ ਉਤਸ਼ਾਹਤ ਨੇ।
ਕਿ ਭਾਈ ਅੰਮ੍ਰਿਤਪਾਲ ਜਿੱਦਣ ਮੁੱਖ ਮੰਤਰੀ ਪੰਜਾਬ ਦੇ ਬਣਦੇ ਆ, ਲੋਕ ਖੁਦ ਕਹਿਣਗੇ ਕਿ ਇਹੋ ਜਿਹਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਏਗਾ। ਵੀ ਭਗਵੰਤ ਮਾਨ ਜੀ, ਤੁਸੀਂ ਮੁੱਖ ਮੰਤਰੀ ਸਾਡੇ ਤੋਂ ਪਹਿਲਾਂ ਸ਼ਾਮਲ ਨਹੀਂ ਹੋਏ, ਅਸੀਂ ਤੁਹਾਡੇ ਤੋਂ ਪਹਿਲਾਂ ਪਾਰਟੀ ਸ਼ਾਮਲ ਸਾਂ, ਪਰ ਤੁਸੀਂ ਜਿਹੜੇ ਕੰਮ ਸ਼ੁਰੂ ਕੀਤੇ ਉਹ ਗਲਤ ਕੀਤੇ ਆ, ਉਹ ਨਹੀਂ ਕਰਨੇ ਚਾਹੀਦੇ ਸੀ। ਜਿਹੜੇ ਚੰਗੇ ਰਾਹ ਤੇ ਤੋਰਦਾ ਬੱਚਿਆਂ ਨੂੰ, ਉਹਨੂੰ ਤੁਸੀਂ ਜੇਲ੍ਹ 'ਚ ਬੰਦ ਕੀਤਾ ਜੇ।
ਬਦਲਾਵ ਦੀ ਗੱਲ ਕੀਤੀ, ਜਿਹੜੀ ਹੁਣ ਸਿਆਸੀ ਧਿਰ ਪਾਰਟੀ ਆ ਉਹ ਵੀ ਬਦਲਾਵ ਦੀ ਗੱਲ ਕਰਦੀ ਸੀ, ਸੋਨੇ ਦੀ ਚਿੜੀ ਬਣਾਉਣ ਦੀ ਗੱਲ ਕਰਦੀ ਸੀ ਪੰਜਾਬ ਨੂੰ। ਕੀ ਲੱਗਦਾ ਕੀ ਲੱਗਦਾ ਕਿ ਇਹ ਵੀ ਕਿਤੇ ਹਵਾ ਹਵਾਈ ਵਾਲੀ ਗੱਲਾਂ ਤਾਂ ਨਹੀਂ ਰਹਿ ਜਾਣਗੀਆਂ ਕਿਤੇ?
ਸਾਡੇ ਸਟੇਜਾਂ ਤੇ ਬੋਲਦਾ ਰਿਹਾ, ਬਰਨਾਲੇ ਬੋਲਿਆ, ਉੱਥੇ ਸਟੇਜ ਤੇ ਮੈਂ ਸਾਂ। ਮੈਂ ਅੰਮ੍ਰਿਤਸਰ ਤੋਂ ਜ਼ਿਲ੍ਹਾ ਪ੍ਰਧਾਨ ਲੋਕ ਭਲਾਈ ਪਾਰਟੀ ਦਾ ਸਾਂ, ਬਲਵੰਤ ਸਿੰਘ ਰਾਮੂ ਵਾਲੇ ਦਾ। ਇਹ ਸਾਡੀ ਸਟੇਟ ਤੋਂ ਬਰਨਾਲੇ ਬੋਲਿਆ ਸੀ, ਚੰਦ ਮਿੰਟ ਬੀਬੋ ਭੂਆ ਬਣ ਕੇ ਬੋਲਿਆ ਸੀਗਾ। ਅੱਜ ਮੁੱਖ ਮੰਤਰੀ ਆ, ਇਹਨੂੰ ਜਨਤਾ ਦਿਸਣੀ ਬੰਦ ਹੋ ਗਈ ਆ, ਕਿਉਂਕਿ ਚਾਰ ਤਰੀਕ ਨੂੰ ਭਾਈ ਸਾਹਿਬ ਨੇ ਸਹੁੰ ਚੁੱਕਣੀ ਸੀ, ਤਿੰਨ ਰਿਜ਼ਲਟ ਆਉਣਾ ਸੀ, ਤਿੰਨ ਤਰੀਕ ਨੂੰ ਇਹਨਾਂ ਨੇ ਉਹਦੇ ਤੇ ਐਨ ਐਸ ਏ ਲਾਤੀ। ਹੁਣ ਇਹਨਾਂ ਝੂਠਾ ਯੁਆਪਾ ਲਾਤਾ। ਉਹ ਕਿੰਨਾ ਕੁ ਚਿਰ ਲਾ ਲੋਗੇ? ਪਰਮਾਤਮਾ ਦੀ ਮਾਰ ਜਿੱਦਣ ਪੈਣ ਲੱਗਦੀ ਉਦੋਂ ਪਤਾ ਨਹੀਂ ਜੇ ਲੱਗਦਾ।
ਬਸੰਤ ਪੰਚਮੀ ਦਾ ਤਿਉਹਾਰ ਜਿੱਥੇ ਪੂਰੇ ਦੇਸ਼ ਅਤੇ ਦੁਨੀਆ ਦੇ ਵਿੱਚ ਬੜੀ ਸ਼ਰਧਾ ਤੇ ਉਲਾਸ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਅੰਮ੍ਰਿਤਸਰ ਦੇ ਛੇਹਰਟਾ ਦੇ ਵਿੱਚ ਇਸ ਦਾ ਇੱਕ ਅਲੱਗ ਹੀ ਮਹੱਤਵ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਛੇਹਰਟਾ ਦੇ ਵਿੱਚ ਜਿੱਥੇ ਬਸੰਤ ਪੰਚਮੀ ਦਾ ਤਿਉਹਾਰ ਸ਼ਰਧਾ ਤੇ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਵਾਰਿਸ ਪੰਜਾਬ ਜਥੇਬੰਦੀ ਦੇ ਵੱਲੋਂ ਆਪਣੀ ਮੈਂਬਰਸ਼ਿਪ ਡਰਾਈਵ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੀ ਜਥੇਬੰਦੀ ਨੂੰ ਬਣਿਆ ਹੋਇਆ ਕੁਝ ਹੀ ਸਮਾਂ ਹੋਇਆ, ਲੇਕਿਨ ਲਗਾਤਾਰ ਹੀ ਚੋਣਾਂ ਨੂੰ ਮੱਦੇਨਜ਼ਰ ਵੇਖਦੇ ਹੁਣ ਮੈਂਬਰਸ਼ਿਪ ਡਰਾਈਵ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਵਾਰਿਸ ਪੰਜਾਬ ਜਥੇਬੰਦੀ ਦੇ ਆਗੂ ਜਿਹੜੇ ਨੇ ਇੱਥੇ ਬੈਠੇ ਹੋਏ ਨੇ ਅਤੇ ਉਹਨਾਂ ਵੱਲੋਂ ਮੈਂਬਰਸ਼ਿਪ ਡਰਾਈਵ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਔਰ ਇਸ ਦਾ ਸਭ ਤੋਂ ਵੱਡਾ ਮਕਸਦ ਇਹੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਚੋਣਾਂ ਹੋਣੀਆਂ ਨੇ, ਉਸ ਵਿੱਚ ਲਗਾਤਾਰ ਹੀ ਲੋਕਾਂ ਵੱਲੋਂ ਜੋ ਬਦਲਾਵ ਦੀ ਗੱਲ ਕੀਤੀ ਜਾ ਰਹੀ ਸੀ, ਬਦਲਾਵ ਜਿਸ ਤਰ੍ਹਾਂ ਵੇਖਿਆ ਜਾ ਸਕੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ? ਜਥੇਬੰਦੀ ਦਾ ਆਗਾਜ਼ ਹੋ ਚੁੱਕਾ ਹੈ ਜੀ, ਹੁਣ ਮੈਂਬਰਸ਼ਿਪ ਡਰਾਈਵ ਸ਼ੁਰੂ ਕੀਤੀ ਹੈ, ਇਹ ਕਿਸ ਤਰ੍ਹਾਂ ਚੱਲੇਗੀ ਜੀ ਮੈਂਬਰਸ਼ਿਪ ਡਰਾਈਵ ਜਿਹੜੀ ਹੈ ਜੀ?
ਵੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡੇ ਤੁਹਾਡੇ ਮਾਧਿਅਮ ਰਾਹੀਂ ਸਾਰੀ ਸਿੱਖ ਸੰਗਤ, ਸਾਰੀ ਸੰਗਤ ਨੂੰ, ਹਰੇਕ ਵਰਗ ਦੇ ਵਰਗ ਦੇ ਪਿਆਰੇ ਨੂੰ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਮੈਂਬਰਸ਼ਿਪ ਆ ਜੀ, ਇਹ ਚਾਲੂ ਕੀਤੀ ਸੀ ਅੰਮ੍ਰਿਤਸਰ ਤੋਂ, ਇੱਕ ਦੋ ਰੋਜ਼ਾ ਕੈਂਪ ਲਾਇਆ ਵਾ, ਅੱਜ ਛੇਹਰਟਾ ਸਾਹਿਬ ਕੈਂਪ ਲਾਇਆ ਤੇ ਔਰ ਲੋਕਾਂ ਦੇ ਵਿੱਚ ਬੜਾ ਪਿਆਰ ਤੇ ਉਤਸ਼ਾਹ ਵਾ। ਖੁਦ ਆਪਣੇ ਆਪ ਹੀ ਆਪ ਮੁਹਾਰੇ ਹੋ ਕੇ ਤੇ ਮੈਂਬਰ ਬਣ ਰਹੇ ਆ। ਔਰਤਾਂ, ਬੱਚੇ, ਨੌਜਵਾਨ, ਬਜ਼ੁਰਗ ਆਪ ਆ ਕੇ ਮੈਂਬਰ ਬਣ ਰਹੇ ਆ।
ਤੇ ਬਸੰਤ ਦਾ ਰੁੱਤ ਦੀ ਸ਼ੁਰੂਆਤ ਹੋ ਗਈ, ਬਸੰਤ ਰਾਗ ਦੀ ਵੀ ਸ਼ੁਰੂਆਤ ਹੋ ਗਈ, ਮੈਂਬਰਸ਼ਿਪ ਡਰਾਈਵ ਦੀ ਵੀ ਸ਼ੁਰੂਆਤ ਹੋ ਗਈ, ਲੱਗਦਾ ਹੈ ਕਿ ਇਹ ਇਕੱਠੀ ਇੱਕ ਰੂਪਰੇਖਾ ਜੀ ਬਣਾਈ ਜਾ ਰਹੀ ਹੈ ਜੀ।
ਸਾਨੂੰ ਵੇਖੋ ਜੀ, ਇਹ ਪ੍ਰਮਾਤਮਾ ਬਣਾਉਣ ਵਾਲਾ ਵਾ, ਅਸੀਂ ਕਰਨ ਵਾਲੇ ਕੁਛ ਨਹੀਂ ਆ ਜੀ। ਪ੍ਰਮਾਤਮਾ ਦਾ ਕੀਤਾ ਕਰਾਇਆ ਸਭ ਕੁਛ ਆ, ਅਸੀਂ ਆਪ ਕੁਛ ਨਹੀਂ ਲਿਖਿਆ, ਅਸੀਂ ਤੇ ਆਪ ਉਤਰਾ ਹੀ ਆ ਗਏ ਨੇ। ਉਹ ਮਹਾਰਾਜ ਦੀ ਕਿਰਪਾ ਕਿ ਅੱਜ ਇਹ ਸਭ ਕੁਝ ਜੋ ਤੁਸੀਂ ਕਹਿ ਰਹੇ ਜੇ, ਉਹਦੀ ਸ਼ੁਰੂਆਤ ਹੋ ਰਹੀ ਆ ਇਸ ਪਵਿੱਤਰ ਦਿਹਾੜੇ ਤੇ।
ਕਿੰਨਾ ਕੁ ਪਿਆਰ ਸੰਗਤਾਂ ਵੱਲੋਂ ਮਿਲ ਰਿਹਾ ਜੀ ਇੱਥੇ ਇਸ ਟਾਈਮ ਬੈਠੇ ਹੋਏ ਜੀ?
ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਜੀ, ਬਹੁਤ ਜ਼ਿਆਦਾ, ਸਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈ ਰਹੀ।
ਕਿਉਂਕਿ ਤੁਹਾਡੀ ਜਿਹੜੀ ਪਾਰਟੀ ਆ ਉਸ ਨੂੰ ਫੰਡ ਦੀ ਵੀ ਬੜੀ ਜ਼ਰੂਰਤ ਆ, ਕਿਸ ਤਰ੍ਹਾਂ ਫਿਰ ਉਹ ਕਿਸ ਤਰ੍ਹਾਂ ਅਰੇਂਜ ਹੋਏਗਾ? ਕੀ ਇਹਦੀ ਮੈਂਬਰਸ਼ਿਪ ਡਰਾਈਵ ਦੇ ਕੁਝ ਚਾਰजेस ਵੀ ਰੱਖੇ ਗਏ ਨੇ ਜੀ ਨਾਲ ਨਾਲ?
ਹਾਂਜੀ ਹਾਂਜੀ ਬਿਲਕੁਲ ਜੀ, ਇਹਦੀ ਮੈਂਬਰਸ਼ਿਪ ਦੀ ਫੀਸ ਆ ਜਿਹੜੀ ਘੱਟ ਤੋਂ ਘੱਟ ਵੀਹ ਰੁਪਏ ਰੱਖੀ ਗਈ ਆ ਜੀ। ਔਰ ਸੰਗਤ 'ਚ ਇੰਨਾ ਪਿਆਰ ਆ ਕਿ ਵੀਹ ਰੁਪਏ ਦੀ ਜਗ੍ਹਾ ਤੇ ਕਈ ਵੱਧ ਵੀ ਜੇ ਦੇ ਕੇ ਚੱਲ ਚੱਲ ਜਾ ਰਹੇ ਆ, ਇੰਨਾ ਪਿਆਰ ਆ। ਔਰ ਇਹੀ ਸੰਗਤ ਦੀ ਕਿਰਪਾ ਵਾ, ਇਹੀ ਸਾਡੀ ਪਾਰਟੀ ਦੀ ਮਜ਼ਬੂਤੀ ਆ ਕਿ ਇੰਨਾ ਪਿਆਰ ਤੇ ਸਤਿਕਾਰ ਜਿਹੜੀ ਸੰਗਤ ਵਿਖਾ ਰਹੀ ਹੈ।
ਅੰਮ੍ਰਿਤਪਾਲ ਸਿੰਘ ਹੁਣਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਲਗਾਤਾਰ ਹੀ ਨੌਜਵਾਨਾਂ ਦੇ ਮਨਾਂ ਦੇ ਵਿੱਚ ਆਪਣਾ ਘਰ ਬਣਾਉਂਦੇ ਹੋਏ ਨਜ਼ਰ ਆਏ ਸੀ। ਇੱਥੇ ਨੌਜਵਾਨਾਂ 'ਚ ਕਿਸ ਤਰ੍ਹਾਂ ਦਾ ਰੁਝਾਨ ਵੇਖਣ ਨੂੰ ਮਿਲ ਰਿਹਾ ਜੀ?
ਮੈਂ ਤੇ ਜੀ ਇਹ ਜਿਹੜੀ ਗੱਲ ਆ ਨਾ, ਜਿਹੜੀ ਤੁਸੀਂ ਨੌਜਵਾਨਾਂ ਦੇ ਰੁਝਾਨ ਦੀ ਗੱਲ ਕਰ ਰਹੇ ਜੀ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਦੇ ਸੰਬੰਧ 'ਚ, ਇਹਨੂੰ ਬਿਆਨ ਨਹੀਂ ਕਰ ਸਕਦੇ। ਇਹ ਤੁਸੀਂ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਰੋਜ਼ ਵੇਖਦੇ ਜੇ, ਬਹੁਤ ਜ਼ਿਆਦਾ ਉਤਸ਼ਾਹ ਵਾ। ਨੌਜਵਾਨ ਖਾਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਲਾਈਕ ਕਰਦੇ ਆ।
ਕੀ ਲੱਗਦਾ ਦੋ ਹਜ਼ਾਰ ਸਤਾਈ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ, ਕਿਉਂਕਿ ਸਿਆਸੀ ਪਾਰਟੀ ਬਣ ਕੇ ਸਾਹਮਣੇ ਆਉਣੀ ਆ, ਹੁਣ ਵੱਡੀ ਪਾਰਟੀ ਬਣ ਕੇ ਜਿਹੜੀ ਹੈ ਸਾਹਮਣੇ ਆ ਸੀ, ਕਿਉਂਕਿ ਆਮ ਆਦਮੀ ਪਾਰਟੀ ਨੂੰ ਵੀ ਲੋਕਾਂ ਨੇ ਵੇਖ ਲਿਆ ਜਿਸ ਤਰ੍ਹਾਂ ਦੇ ਉਹਨਾਂ ਵੱਲੋਂ ਇਨੀਸ਼ੀਏਟਿਵ ਲਿੱਤੇ ਗਏ, ਕਿਸ ਤਰ੍ਹਾਂ ਦੇ ਲੋਕਾਂ ਦੇ ਲਈ ਕੀਤੇ ਗਏ ਨੇ। ਤੁਹਾਨੂੰ ਲੱਗਦਾ ਕਿ ਹੁਣ ਇਹ ਨਵੀਂ ਪਾਰਟੀ ਜਿਹੜੀ ਬਣ ਕੇ ਇਹ ਲੋਕਾਂ ਲਈ ਬਣ ਕੇ ਆਏਗੀ, ਔਰ ਕੀ ਕੀ ਜਿਹੜੇ ਨੇ ਤੁਹਾਨੂੰ ਸਮਝਦੇ ਹੋ ਕਿ ਕਿਹੜੇ ਕਿਹੜੀ ਚੁਣੌਤੀਆਂ ਹੋਰ ਰਹਿਣ ਵਾਲੀਆਂ ਤੁਹਾਡੇ ਅੱਗੇ?
ਵੇਖੋ ਜੀ, ਨਵੀਂ ਪਾਰਟੀਆਂ ਜਦੋਂ ਬਣਦੀਆਂ ਨੇ, ਚੁਣੌਤੀਆਂ ਹੀ ਚੁਣੌਤੀਆਂ ਹੁੰਦੀਆਂ ਨੇ, ਪਰ ਸਭ ਤੋਂ ਵੱਡੀ ਜਿਹੜੀ ਗੱਲ ਆ ਸਾਡੇ ਵੇਖਣ 'ਚ ਆ ਰਹੀ ਆ, ਉਹ ਇਹ ਆ ਕਿ ਲੋਕਾਂ ਦਾ ਅਸੈਸੀਨੇਸ਼ਨ ਹੋ ਰਿਹਾ, ਹਰ ਵਰਗ ਦਾ ਹਰ ਪਾਸੇ ਤੋਂ ਅਸੈਸੀਨੇਸ਼ਨ ਹੋ ਰਿਹਾ ਵਾ। ਲੋਕ ਪੁਰਾਣੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਸੀਗੀ ਨਾ, ਉਹਨਾਂ ਤੋਂ ਅੱਕ ਚੁੱਕੇ ਆ ਔਰ ਵੇਖ ਚੁੱਕੇ ਆ ਕਿ ਉਹਨਾਂ ਕਈ ਤਰ੍ਹਾਂ ਦੇ ਇਹਨਾਂ ਨਾਲ ਵਾਅਦੇ ਕੀਤੇ, ਕਈ ਤਰ੍ਹਾਂ ਦੇ ਇਹਨਾਂ ਨੂੰ ਸੁਪਨੇ ਵਿਖਾਏ ਜਿਹੜੇ ਕਿ ਬਿਲਕੁਲ ਪੂਰੇ ਨਹੀਂ ਹੋਏ। ਤੇ ਹੁਣ ਜਿਹੜੇ ਲੋਕ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਪਿਛਲੀ ਕਾਰਗੁਜ਼ਾਰੀ ਜਿਹੜੀ ਦੋ ਸਾਲ ਪਹਿਲਾਂ ਉਹਨਾਂ ਨੇ ਪੰਜਾਬ 'ਚ ਆ ਕੇ ਨਸ਼ੇ ਦੇ ਵਿਰੁੱਧ ਮੁਹਿੰਮ ਛੇੜੀ ਸੀ, ਅੰਮ੍ਰਿਤ ਬਾਣੀ ਦੇ ਨਾਲ ਜੋੜਨ ਵਾਸਤੇ ਮੁਹਿੰਮ ਛੇੜੀ ਸੀ, ਉਹ ਤੋਂ ਬਹੁਤ ਉਤਸ਼ਾਹਤ ਨੇ। ਔਰ ਮੈਨੂੰ ਬੜੀ ਉਮੀਦ ਆ ਕਿ ਸਾਡੀ ਨਵੀਂ ਪਾਰਟੀ ਜਿਹੜੀ ਆ ਉਹ ਅੱਗੇ ਬੜੀ ਉੱਨਤੀ ਕਰੇਗੀ ਔਰ ਵਾਧੇ ਨਾਲ ਚੱਲੇਗੀ।
ਮੈਂਬਰਸ਼ਿਪ ਡਰਾਈਵ ਦੇ ਵਿੱਚ ਕੁਝ ਚੀਜ਼ਾਂ ਤੇ ਨਹੀਂ ਨੋਟ ਰੱਖਿਆ ਗਿਆ ਕਿ ਕਲੀਨ ਕੋਈ ਕਿਤੇ ਮਤਲਬ ਕਿ ਕਟਿੰਗ ਨਾ ਹੋਵੇ ਜਾਂ ਸਾਬਤ ਸੂਰਤ ਹੀ ਹੋਣਾ ਚਾਹੀਦਾ, ਕੁਝ ਇਸ ਤਰ੍ਹਾਂ ਦੀ ਤੇ ਨਹੀਂ ਚੀਜ਼ ਸੋਚੀ ਗਈ ਜੀ?
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਇਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕਿਸੇ ਵੀ ਵਰਗ ਨਾਲ ਕੋਈ ਵੀ ਕਿਸੇ ਤਰ੍ਹਾਂ ਦੀ ਫਿਰਕਾ ਪ੍ਰਸਤੀ ਨਹੀਂ ਗੀ। ਇਹ ਪਾਰਟੀ ਇੱਕ ਸਾਂਝਾ ਫਰੰਟ ਆ ਔਰ ਇਹਦੇ ਵਿੱਚ ਹਰ ਵਰਗ ਦਾ ਮੈਂਬਰਸ਼ਿਪ ਬਣ ਸਕਦਾ ਵਾ।
ਸੋ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਪ- ਬੜੀਆਂ ਪਾਰਟੀਆਂ ਵੇਖੀਆਂ ਹੋਣਗੀਆਂ, ਹੁਣ ਲੋਕ ਖੁਦ ਆ ਰਹੇ ਨੇ, ਕੀ ਕਹਿਣਾ ਚਾਹੋਗੇ ਮੈਂਬਰਸ਼ਿਪ ਡਰਾਈਵ ਦੇ ਵਿੱਚ?
ਮੇਰੀ ਸੱਠ ਸਾਲ ਦੀ ਉਮਰ ਹੈ ਜੀ। ਸੱਠ ਸਾਲ ਦੇ ਵਿੱਚ ਮੈਂ ਜੋ ਵੇਖਿਆ ਵਾ, ਅਸੀਂ ਬੜੇ ਚਾਵਾਂ ਨਾਲ ਨਵੀਆਂ ਪਾਰਟੀਆਂ ਲਿਆਉਂਦੇ ਰਹੇ ਹਾਂ ਔਰ ਉਹਨਾਂ ਕੋਲ ਨਿਰਾਸ਼ ਹੋ ਕੇ ਘਰੋਂ ਘਰੀ ਬਹਿੰਦੇ ਰਹੇ ਹਾਂ। ਪਰ ਅੱਜ ਦਾ ਜੋ ਮਾਹੌਲ ਆ, ਜੋ ਭਾਈ ਅੰਮ੍ਰਿਤਪਾਲ ਸਿੰਘ ਨੇ ਕੀਤਾ ਵਾ, ਉਹ ਜੱਗ ਜ਼ਾਹਰ ਆ, ਕੋਈ ਓਹਲਾ ਨਹੀਂ ਆ। ਮੀਡੀਆ ਨੂੰ ਵੀ ਪਤਾ ਵਾ, ਸਾਰਿਆਂ ਨੂੰ ਪਤਾ ਵਾ। ਮੈਂ ਤਾਂ ਪੂਰੇ ਪੰਜਾਬ ਕੀ, ਪੂਰੇ ਇੰਡੀਆ ਵਰਲਡ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਭਾਈ ਅੰਮ੍ਰਿਤਪਾਲ ਜਿੱਦਣ ਮੁੱਖ ਮੰਤਰੀ ਪੰਜਾਬ ਦੇ ਬਣਦੇ ਆ, ਲੋਕ ਖੁਦ ਕਹਿਣਗੇ ਕਿ ਇਹੋ ਜਿਹਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਏਗਾ। ਨਹੀਂ ਤਾਂ ਸਾਰਿਆਂ ਨੇ ਰਾਜ ਕਹਿਣ ਦੀ ਗੱਲ ਕਿ ਹੋਰ ਕੀਤੀ ਆ, ਬਾਅਦ ਵਿੱਚ ਉਲਟ ਕੀਤਾ ਵਾ। ਕਿਉਂਕਿ ਮੈਂ ਅੰਨਾ ਹਜ਼ਾਰੇ ਦੇ ਟਾਈਮ ਤੇ ਆਮ ਪਾਰਟੀ ਨਾਲ ਜੁੜਿਆ ਸਾਂ, ਪਰ ਇਹਨਾਂ ਨੇ ਕੀਤਾ ਕਿ ਟੈਚੀ ਵਾਲਿਆਂ ਨੂੰ ਪਹਿਲ ਦਿੱਤੀ, ਜਿਹਦੇ ਕੋਲ ਟੈਚੀ ਆ, ਜਿਹੜਾ ਵਰਕਰ ਸੀ ਉਹਨੂੰ ਪਿਛਾਂਹ ਸੁੱਟ ਦਿੱਤਾ। ਮੈਂ ਵੀ ਭਗਵੰਤ ਮਾਨ ਦਾ ਵੀ ਮੈਸੇਜ ਗਿਆ ਸੀਗਾ ਵੀ ਭਗਵੰਤ ਮਾਨ ਜੀ, ਤੁਸੀਂ ਮੁੱਖ ਮੰਤਰੀ ਸਾਡੇ ਤੋਂ ਪਹਿਲਾਂ ਸ਼ਾਮਲ ਨਹੀਂ ਹੋਏ, ਅਸੀਂ ਤੁਹਾਡੇ ਤੋਂ ਪਹਿਲਾਂ ਪਾਰਟੀ ਸ਼ਾਮਲ ਸਾਂ, ਪਰ ਤੁਸੀਂ ਜਿਹੜੇ ਕੰਮ ਸ਼ੁਰੂ ਕੀਤੇ ਉਹ ਗਲਤ ਕੀਤੇ ਆ, ਉਹ ਨਹੀਂ ਕਰਨੇ ਚਾਹੀਦੇ ਸੀ। ਜਿਹੜੇ ਚੰਗੇ ਰਾਹ ਤੇ ਤੋਰਦਾ ਬੱਚਿਆਂ ਨੂੰ, ਉਹਨੂੰ ਤੁਸੀਂ ਜੇਲ੍ਹ 'ਚ ਬੰਦ ਕੀਤਾ ਜੇ। ਨਸ਼ੇ ਤੋਂ ਰਹਿਤ ਕਰਾਉਂਦੇ ਆ, ਗੁਰੂ ਬਾਣੀ ਨਾਲ ਜੋੜਦੇ ਆ, ਸਿੱਖੀ ਸਿਧਾਂਤਾਂ ਨਾਲ ਜੋੜਦੇ ਆ। ਹੁਣ ਪੰਡਤਾਂ ਦੇ ਮੁੰਡੇ ਜਿਹੜੇ ਆ ਉਹ ਜਾ ਕੇ ਮੈਂਬਰਸ਼ਿਪ ਕੱਟਣ ਡਏ ਆ। ਕੀ ਉਹਨੂੰ ਅੰਮ੍ਰਿਤਪਾਲ ਚੰਗਾ ਲੱਗਦਾ ਉਹਨਾਂ ਨੂੰ? ਇਸ ਕਰਕੇ ਹਰ ਪਿੰਡ ਦਾ ਹਰ ਘਰ ਦੁਖੀ ਆ ਨਸ਼ੇ ਪ੍ਰਤੀ।
ਤੁਸੀਂ ਬਦਲਾਵ ਦੀ ਗੱਲ ਕੀਤੀ, ਜਿਹੜੀ ਹੁਣ ਸਿ- ਅ, ਸਿਆਸੀ ਧਿਰ ਪਾਰਟੀ ਆ ਉਹ ਵੀ ਬਦਲਾਵ ਦੀ ਗੱਲ ਕਰਦੀ ਸੀ, ਸੋਨੇ ਦੀ ਚਿੜੀ ਬਣਾਉਣ ਦੀ ਗੱਲ ਕਰਦੀ ਸੀ ਪੰਜਾਬ ਨੂੰ। ਕੀ ਲੱਗਦਾ ਕੀ ਲੱਗਦਾ ਕਿ ਇਹ ਵੀ ਕਿਤੇ ਹਵਾ ਹਵਾਈ ਵਾਲੀ ਗੱਲਾਂ ਤਾਂ ਨਹੀਂ ਰਹਿ ਜਾਣਗੀਆਂ ਕਿਤੇ?
ਦੇਖੋ ਜੀ, ਅਸੀਂ ਤਾਂ ਉਹ ਕਲਗੀਧਰ ਪਾਤਸ਼ਾਹ ਦੇ ਉੱਤੇ ਡੋਰ ਸੁੱਟੀ ਆ। ਅਸੀਂ ਹਰ ਬੰਦੇ ਨੂੰ ਚੰਗਾ ਸਮਝਦੇ ਆ। ਅੱਗੇ ਚੰਗਾ ਦੇਖੋ, ਇਹ ਤਾਂ ਚੰਗੇ ਨਿਕਲਣਗੇ। ਇਹਨਾਂ ਦੀ ਸ਼ੁਰੂਆਤ ਚੰਗੀ ਸੀ। ਜਿਹਦੀ ਸ਼ੁਰੂਆਤ ਚੰਗੀ ਹੋਵੇ ਐਂਡ ਵੀ ਚੰਗਾ ਹੁੰਦਾ ਵਾ। ਜਿਹੜਾ ਸ਼ੁਰੂ ਨਾਲ ਚੰਗਾ ਨਾ ਹੋਵੇ ਤੇ ਐਂਡ ਉਹਦਾ ਕਦੀ ਨਹੀਂ ਚੰਗਾ ਹੁੰਦਾ। ਭਗਵੰਤ ਮਾਨ ਸਾਡੀਆਂ ਸਟੇਜਾਂ ਤੇ ਸਾਡੇ ਸਟੇਜਾਂ ਤੇ ਬੋਲਦਾ ਰਿਹਾ, ਬਰਨਾਲੇ ਬੋਲਿਆ, ਉੱਥੇ ਸਟੇਜ ਤੇ ਮੈਂ ਸਾਂ। ਮੈਂ ਅੰਮ੍ਰਿਤਸਰ ਤੋਂ ਜ਼ਿਲ੍ਹਾ ਪ੍ਰਧਾਨ ਲੋਕ ਭਲਾਈ ਪਾਰਟੀ ਦਾ ਸਾਂ, ਬਲਵੰਤ ਸਿੰਘ ਰਾਮੂਵਾਲੀਆ ਦਾ। ਇਹ ਸਾਡੀ ਸਟੇਟ ਤੋਂ ਬਰਨਾਲੇ ਬੋਲਿਆ ਸੀ, ਚੰਦ ਮਿੰਟ ਬੀਬੋ ਭੂਆ ਬਣ ਕੇ ਬੋਲਿਆ ਸੀਗਾ। ਅੱਜ ਮੁੱਖ ਮੰਤਰੀ ਆ, ਇਹਨੂੰ ਜਨਤਾ ਦਿਸਣੀ ਬੰਦ ਹੋ ਗਈ ਆ।
ਇਹਨੂੰ ਜਨਤਾ ਹੀ ਦਿਸਣੀ ਬੰਦ ਹੋ ਗਈ ਆ।
ਉਹ ਦਿੱਲੀ 'ਚ ਕਹਿੰਦੇ ਕਿ ਪੰਜਾਬ 'ਚ ਬ- ਲੋਕਾਂ ਦੇ ਅਸੀਂ ਕੰਮ ਹੀ ਬੜੇ ਕਰਾਉਂਦੇ ਆ, ਦਿੱਲੀ ਜਾ ਕੇ ਬੜੀਆਂ ਵੱਡੀ ਵੱਡੀ ਸਪੀਚਸ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਪੰਜਾਹ ਹਜ਼ਾਰ ਕਰੋੜ ਰੁਪਇਆ ਪੰਜਾਬ ਦੇ ਸਿਰ ਕਰਜ਼ਾ ਚਾੜਤਾ, ਪਹਿਲੀ ਕਿਸ਼ਤ ਲਈ ਆ ਸੈਂਟਰ ਕੋ। ਇਹ ਸਾਡੇ ਸਿਰ ਚੜਿਆ ਵਾ, ਭਗਵੰਤ ਮਾਨ ਦੇ ਸਿਰ ਤੇ ਨਹੀਂ ਚੜਿਆ। ਇਹ ਕਹਿੰਦੇ ਹੂਟਰ ਵਾਲੀ ਗੱਡੀ ਨਹੀਂ ਚੱਲੂਗੀ, ਹੁਣ ਹੂਟਰ ਵਾਲੀਆਂ ਗੱਡੀਆਂ ਵੀ ਚੱਲਦੀਆਂ, ਬੰਗਲੇ ਵੀ ਵੱਡੇ ਵੱਡੇ ਚੱਲਦੇ ਆ। ਆਮ ਆਦਮੀ ਤੇ ਰਹਿ ਨਹੀਂ ਗਿਆ, ਇਹ ਖਾਸ ਆਦਮੀ ਪਾਰਟੀ ਬਣ ਗਈ ਆ, ਇਹ ਬਾਕੀ ਆਮ ਆਦਮੀ ਪਾਰਟੀ ਨਹੀਂ ਰਹਿ ਗਈ। ਇਹ
ਮੁ- ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ ਹੈ? ਕਿਉਂਕਿ ਅਸੀਂ ਦੇਖ ਰਹੇ ਸੀ ਕਾਫੀ ਨੌਜਵਾਨ ਇੱਥੇ ਵੀ ਖੜੇ ਸੀ, ਕਿੰਨਾ ਕੁ ਉਤਸ਼ਾਹ ਹੈ ਜੀ?
ਨੌਜਵਾਨ ਜੀ, ਜਿਹੜੇ ਘਰ ਦਾ ਪੁੱਤ, ਜਿਹਦਾ ਪੁੱਤ ਬਚ ਜਾਵੇ, ਜਿਹੜੇ ਬੰਦੇ ਨੂੰ ਪਤਾ ਵੀ ਸਾਨੂੰ ਇਹ ਘੁਣ ਲੱਗਣੋਂ ਹਟ ਜਾਵੇ, ਅਸੀਂ ਘੁਣ ਤੋਂ ਬਚ ਜਾਈਏ, ਉਹ ਤਾਂ ਨੌਜਵਾਨ ਸਾਡੇ ਨਾਲ ਆ ਜੀ। ਜੇ ਹਰ ਪਿੰਡ ਵਿੱਚ ਪੰਜ ਚਾਰ ਨਸ਼ੇੜੀ ਇਹਨਾਂ ਨੇ ਬਣਾਤੇ ਆ, ਜਦੋਂ ਇਲੈਕਸ਼ਨ ਜਿੱਤਦੇ ਆ ਤੇ ਉਹਨਾਂ ਹੱਥੀਂ ਪੁੜੀਆਂ, ਉਹਨਾਂ ਹੱਥ ਟੀਕੇ, ਉਹਨਾਂ ਹੱਥ ਨਸ਼ੇ ਦੀਆਂ ਗੋਲੀਆਂ ਦਿੰਦੇ ਆ ਤੇ ਵੋਟਾਂ ਬਟੋਰਦੇ ਆ। ਅਸੀਂ ਪੂਰੀ ਤਰਨਤਾਰਨ ਪਾਰਲੀਮੈਂਟ ਦੀ ਇਲੈਕਸ਼ਨ ਲੜੀ, ਇੱਕ ਰੁਪਈਏ ਦੀ ਵੀ ਅਸੀਂ ਕਿਤੇ ਨਾ ਰਿਸ਼ਵਤ ਦਿੱਤੀ ਨਾ ਨਸ਼ਾ ਵੰਡਿਆ, ਤੇ ਜਨਤਾ ਨੇ ਸਾਨੂੰ ਜਿਤਾਇਆ, ਜਨਤਾ ਨੇ ਜਿਤਾਇਆ, ਜਨਤਾ ਆਪ ਮੁਹਾਰੀ ਹੋਈ, ਆਪ ਉਹਨਾਂ ਕੋਲੋਂ ਪੈਸੇ ਖਰਚੇ। ਅਸੀਂ ਵੀ ਇੱਕ ਸੇਵਕ ਹਾਂ, ਅਸੀਂ ਕੋਈ ਅਹੁਦੇਦਾਰ ਨਹੀਂ ਹਾਂ। ਅਸੀਂ ਇਸ ਕਰਕੇ ਅਸੀਂ ਬਹੁਤ ਸਾਰਾ ਕੰਮ ਕਰਕੇ ਵੇਖ ਲਿਆ, ਪਰ ਇਸ ਦੇ ਵਿੱਚ ਰਹਿ ਕੇ ਸਾਨੂੰ ਹੋਰ ਸਕੂਨ ਮਿਲਿਆ ਕਿ ਪਰਮਾਤਮਾ ਮਿਹਰ ਭਰੇ ਹੱਥ ਰੱਖੇ ਤੇ ਵਧੀਆ ਵਧੀਆ ਕੰਮ ਹੋਣ।
ਅਕਾਲੀ ਦਲ ਵੀ ਮੈਂਬਰਸ਼ਿਪ ਡਰਾਈਵ ਚਲਾ ਰਹੀ ਹੈ, ਤੁਸੀਂ ਵੀ ਮੈਂਬਰਸ਼ਿਪ ਡਰਾਈਵ ਚਲਾ ਰਹੇ ਹੋ, ਕੀ ਡਿਫਰੈਂਸ ਨਜ਼ਰ ਆ ਰਿਹਾ ਦੋਨਾਂ ਦੇ ਵਿੱਚ?
ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਹੈ ਜੀ, ਉਹ ਕੋਲੋਂ ਪੈਸੇ ਦੇ ਕੇ ਮੈਂਬਰ ਬਣਾਉਣ ਡਏ ਆ, ਆਪਣੇ ਕੋਲੋਂ ਪੈਸੇ ਦੇ ਕੇ ਸਰਪੰਚ ਆਪਣੇ ਕੋਲ ਪੈਸੇ ਦੇ ਕੇ ਮੈਂਬਰ ਬਣਾਈ ਜਾਂਦਾ। ਇੱਥੇ ਵੀਹ ਰੁਪਏ ਦੀ ਮੈਂਬਰਸ਼ਿਪ ਆ, ਜਿਹੜਾ ਸੇਵਕ ਆ ਉਹ ਸੌ ਰੁਪਇਆ ਵੀ ਦੇ ਕੇ ਜਾਣ ਡਿਆ ਵਾ, ਸੌ ਰੁਪਇਆ ਵੀ ਦਿੰਦਾ ਵਾ, ਜਿਹਨੇ ਵੀਹ ਰੁਪਏ ਮੈਂਬਰਸ਼ਿਪ ਦੀ ਵਾ ਸੌ ਦੇ ਰਿਹਾ ਵਾ, ਪਰ ਉਹ ਕੋਲੋਂ ਵੀਹ ਰੁਪਏ ਆਪਣੇ ਕੋਲੋਂ ਭਰੇ। ਕੱਲ ਮੈਂ ਸਟੇਜ ਸੁਣ ਡਿਆ ਹਾਂ ਇੱਧਰ ਦੀ ਆ ਕਾਲੋਂ ਪਿੰਡ ਦੀ, ਉਹ ਕੋਲੋਂ ਕਹਿੰਦਾ ਮੈਂਬਰ ਬਣੋ, ਪੈਸੇ ਦੀ ਕੋਈ ਗੱਲ ਨਹੀਂ।
ਕਹਿਣ ਦਾ ਮਤਲਬ ਦੋ ਹਜ਼ਾਰ ਸਤਾਈ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਤੁਹਾਡੇ ਵੱਲੋਂ।
ਇਹ ਅਸੀਂ ਪਹਿਲਾਂ ਬਾਬੇ ਬਗਾਲੇ ਬੋਲਦਾ ਜੀ, ਬਾਬੇ ਬਗਾਲੇ ਰੈਲੀ ਦੇ ਬੋਲਦਾ ਸੀ, ਇਹਨਾਂ ਦੇ ਇਕੱਠ ਵਿੱਚ ਖਾਲੀ ਘੋੜੀ ਅਣਖ ਦੀ ਉੱਤੇ ਨਹੀਂ ਦੀਦਾ ਵੀਰ, ਇਧਰ ਭਰਿਆ ਇਕੱਠ ਸੀ, ਇਧਰ ਭਰਿਆ ਇਕੱਠ ਸੀਗਾ। ਇਸ ਕਰਕੇ ਉੱਥੋਂ ਹੀ ਇਹਨਾਂ ਨੂੰ ਚਾਨਣਾ ਪੈ ਗਿਆ ਸੀ। ਉਦਣ ਹੀ ਇਹਨਾਂ ਨੇ ਸਾਰਾ ਕੁਝ ਤਾਣਾ ਬਾਣਾ ਬਣਿਆ ਸੀਗਾ, ਕਿਉਂਕਿ ਚਾਰ ਤਰੀਕ ਨੂੰ ਭਾਈ ਸਾਹਿਬ ਨੇ ਸਹੁੰ ਚੁੱਕਣੀ ਸੀ, ਤਿੰਨ ਰਿਜ਼ਲਟ ਆਉਣਾ ਸੀ, ਤਿੰਨ ਤਰੀਕ ਨੂੰ ਇਹਨਾਂ ਨੇ ਉਹਦੇ ਤੇ ਐਨ ਐਸ ਏ ਲਾਤੀ। ਹੁਣ ਇਹਨਾਂ ਝੂਠਾ ਯੁਆਪਾ ਲਾਤਾ। ਉਹ ਕਿੰਨਾ ਕੁ ਚਿਰ ਲਾ ਲੋਗੇ? ਪ੍ਰਮਾਤਮਾ ਦੀ ਮਾਰ ਜਿੱਦਣ ਪੈਣ ਲੱਗਦੀ ਉਦੋਂ ਪਤਾ ਨਹੀਂ ਜੇ ਲੱਗਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਮਾਰ ਜੋ ਪੈਣ ਲੱਗੇ ਉਦੋਂ ਪਤਾ ਬਿਲਕੁਲ ਨਹੀਂ ਲੱਗਦਾ, ਲੇਕਿਨ ਮੈਂਬਰਸ਼ਿਪ ਡਰਾਈਵ ਜਿਹੜੀ ਹੈ ਜ਼ਰੂਰ ਸ਼ੁਰੂਆਤ ਕਰ ਦਿੱਤੀ ਗਈ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂਬਰਸ਼ਿਪ ਡਰਾਈਵ ਸ਼ੁਰੂ ਕੀਤੀ ਗਈ ਅਤੇ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਜਥੇਬੰਦੀ ਵੱਲੋਂ ਵੀ ਆਪਣੀ ਮੈਂਬਰਸ਼ਿਪ ਡਰਾਈਵ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਨਾਲ ਹੀ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਮੁੱਖ ਮੰਤਰੀ ਬਣਾਉਣ ਦੀ ਜਿਹੜੀ ਗੱਲ ਆ ਉਹ ਵੀ ਜਿਹੜੀ ਆ ਹੁਣ ਕਰਨੀ ਸ਼ੁਰੂ ਹੋ ਚੁੱਕੀ ਹੈ। ਲੇਕਿਨ ਆ ਬਸੰਤ ਪੰਚਮੀ ਦਾ ਤਿਉਹਾਰ ਹੈ, ਬਸੰਤ ਦਾ ਤਿਉਹਾਰ ਹੈ ਔਰ ਛੇਹਰਟਾ ਸਾਹਿਬ ਦੀ ਬਸੰਤ ਪੰਚਮੀ ਹਮੇਸ਼ਾ ਹੀ ਲੋਕ ਜਿਹੜੇ ਨੇ ਉਹ ਯਾਦ ਰੱਖਦੇ ਨੇ ਅਤੇ ਨਾਲ ਹੀ ਇਸ ਜਗ੍ਹਾ ਤੇ ਬੈਠ ਕੇ ਦੋ ਦਿਨ ਦੀ ਮੈਂਬਰਸ਼ਿਪ ਡਰਾਈਵ ਜਿਹੜੀ ਹੈ ਉਹ ਹੁਣ ਸ਼ੁਰੂ ਕਰ ਦਿੱਤੀ ਗਈ ਹੈ ਤੇ ਨਾਲ ਹੀ ਇਹ ਵੀ ਗੱਲ ਕਹੀ ਜਾ ਰਹੀ ਕਿ ਜਿਨ੍ਹਾਂ ਨੂੰ ਪਹਿਲੋਂ ਅਸੀਂ ਚੁਣ ਕੇ ਭੇਜਿਆ ਸੀ, ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੇ ਸਾਡੇ ਕੰਮ ਜਿਹੜੇ ਨੇ ਉਹ ਨਹੀਂ ਕੀਤੇ ਗਏ। ਨੌਜਵਾਨਾਂ ਨੂੰ ਜੋ ਨਸ਼ੇ ਤੋਂ ਦੂਰ ਕਰ ਰਿਹਾ ਸੀ, ਉਸ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਜਿਹੜਾ ਹੈ ਉਹ ਭੇਜਿਆ ਜਾ ਰਿਹਾ ਸੀ, ਜਿਸ ਕਰਕੇ ਹੁਣ ਜਿਹੜੀ ਹੈ ਉਹਨਾਂ ਵੱਲੋਂ ਆਪਣੀ ਜਿਹੜੀ ਹੈ ਪਾਰਟੀ ਜਿਹੜੀ ਹੈ ਬਣਾਈ ਗਈ ਹੈ ਔਰ ਉਸ ਦੀ ਮੈਂਬਰਸ਼ਿਪ ਡਰਾਈਵ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਵੇਖਣਾ ਹੋਵੇਗਾ ਕਿ ਨੌਜਵਾਨ ਕਿੰਨੇ ਕੁ ਵੱਧ ਚੜ੍ਹ ਕੇ ਇਸ ਡਰਾਈਵ ਦੇ ਵਿੱਚ ਹਿੱਸਾ ਲੈਂਦੇ ਨੇ ਅਤੇ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੈਠ ਕੇ ਹੀ ਆਪਣੀ ਇਲੈਕਸ਼ਨ ਲੜਦੇ ਨੇ ਜਾਂ ਬਾਹਰ ਨਿਕਲ ਕੇ ਮੁੱਖ ਮੰਤਰੀ ਦਾ ਤਾਜ ਸਾਂਭਦੇ ਨੇ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਨੂੰ ਲੈ ਕੇ ਸਿਆਸੀ ਪਾਰਟੀ ਦਾ ਆਗਾਜ਼ ਜਿਹੜਾ ਹੈ ਉਹ ਹੋ ਚੁੱਕਾ ਹੈ ਔਰ ਮੈਂਬਰਸ਼ਿਪ ਡਰਾਈਵਾਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ। ਕੈਮਰਾ ਪਰਸਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।